मिलावटखोरਾਂ ਦੇ ਉੱਤੇ ਕਾਰਵਾਈ ਕਰਨ ਵਾਸਤੇ ਆ ਗਈ ਸੇਧ ਵਿਭਾਗ ਦੀ ਟੀਮ ਪਰਲੇ ਸੈਂਪਲ ਦੇਖੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ ਕਿਸ ਤਰ੍ਹਾਂ ਹੋ ਰਹੀ ਸੀ ਮਿਲਾਵਟ ਠੀਕ ਹੈ ਉਹਨਾਂ ਨੇ ਉਸੇ ਟ੍ਰੇ ਚੋਂ ਸੈਂਪਲ ਲੇਤਾ ਜੀ ਉਹ ਹੋਇਆ ਕਿ ਇਹ ਹੈ ਕਿ ਮੁੰਡਾ ਜਦੋਂ ਰੱਖਣ ਆ ਗਿਆ ਉਹ ਉੱਪਰ ਇੱਕ ਟ੍ਰੇ ਹੋ ਰੱਖੀ ਗਈ ਹੈ ਠੀਕ ਹੈ ਇਸ ਕਰਕੇ ਜਿਹੜਾ ਘਿਓ ਆ ਨਾ ਅਸੀਂ ਕਿਓ ਦੇਸੀ ਬਣਾਉਂਦੇ ਆ ਨਾ ਹੀ ਅਸੀਂ ਵੇਚਦੇ ਆ ਲੇਕਿਨ ਉਹਨਾਂ ਨੇ ਜਿਹੜਾ ਅਸੀਂ ਦੂਸਰਾ ਘਿਓ ਵਨਸਪਤੀ ਯੂਜ਼ ਕਰਦੇ ਆ ਉਹਨਾਂ ਨੇ ਉਹਦਾ ਵੀ ਸੈਂਪਲ ਲਿਆ ਠੀਕ ਹੈ ਜੀ ਬਾਕੀ ਰਿਪੋਰਟ ਸਾਹਮਣੇ ਆ ਜੇਗੀ ਹਾਂ ਜੀ ਆਪਣੇ ਅੰਦਰ ਗੋਡਾਊਨ ਚ ਗਾਉਂ ਇਨਸ਼ਾ ਅੱਲਾਹ ਰੋਡ ਤੇ ਫਲੋਸਫਰ ਤੋਂ ਫੂਡ ਸੇਫਟੀ ਦੀ ਟੀਮ ਤੇ ਉਹਨਾਂ ਦੇ ਨਾਲ ਕਿਸਾਨ ਜੱਥੇ ਬੰਦਿਆਂ ਉਹ ਇੱਥੇ ਆਏ ਨੇ ਉਹਨਾਂ ਨੂੰ ਇਸ ਚੀਜ਼ ਦਾ ਸੀਗਾ ਕੀ ਉਪਰੋਂ ਕੀ ਅਸੀਂ ਇੱਥੇ ਚੈਕਿੰਗ ਕਰਦੇ ਆਂ ਠੀਕ ਹੈ ਜੀ ਉਹਨਾਂ ਨੇ ਚੈਕਿੰਗ ਕੀਤੀ ਹੈ ਸਭ ਤੋਂ ਪਹਿਲਾਂ ਜਦੋਂ ਆਏ ਆ ਉਹਨਾਂ ਨੂੰ ਸੌਰੀ ਕਿ ਉਹਨਾਂ ਨੂੰ ਵੇਟ ਕਰਨੀ ਪਈ ਕਿਉਂਕਿ ਲੜਕਾ ਲੰਚ ਟਾਈਮ ਸੀਗਾ ਲੌਕ ਕਰਕੇ ਤੇ ਮਾਰਕੀਟ ਚ ਲੱਗ ਗਿਆ ਚਾਬੀ ਲੈ ਕੇ ਫਿਰ ਉਹਨਾਂ ਨੇ ਜਦੋਂ ਮੈਨੂੰ ਸਾਧਨੇ ਕਾਲ ਕੀਤੀ ਮੈਂ ਉਵੇਂ ਹੀ ਇੱਥੇ ਗੋਡਾਊਨ ਪਹੁੰਚ ਗਿਆ ਸੀ ਲੜਕੇ ਨੂੰ ਕਾਲ ਕਰਕੇ ਬੁਲਾਇਆ ਤੇ ਗੋਡਾਊਨ ਖੁੱਲ੍ਹਿਆ ਸੀ ਤੇ ਇਹਨਾਂ ਨੇ ਸਾਰਾ ਕੁਝ ਚੈੱਕ ਕੀਤਾ ਜੀ ਠੀਕ ਹੈ ਜੀ ਚੈੱਕ ਕਰਨ ਦੇ ਵਿੱਚ ਇਹਨਾਂ ਨੂੰ ਅ ਸਰ ਨੇ ਕਿਹਾ ਕਿ ਅ ਅਸੀਂ ਇੱਥੇ 5 ਚੀਜ਼ਾਂ ਦੇ ਸੈਂਪਲ ਲੈਣੇ ਆ। ਅਸੀਂ ਕਹਾਂ ਜੀ ਤੁਸੀਂ ਲੈ ਸਕਦੇ ਹੋ ਕਿਉਂਕਿ ਅਸੀਂ ਇੱਕ ਪਿਓਰਟੀ ਹਰ ਕੰਮ ਦੇ ਵਿੱਚ ਹਰ ਚੀਜ਼ ਦੇ ਵਿੱਚ ਇੱਕ ਪਿਓਰ ਚੀਜ਼ ਯੂਜ਼ ਕਰਦੇ ਆ। ਠੀਕ ਹੈ ਜੀ ਉਸ ਤੋਂ ਬਾਅਦ ਉਹ ਕਹਿੰਦੇ ਕਿ ਇੱਕ ਅ ਮਟੀਰੀਅਲ ਪਿਆ ਵੇਸਟ। ਉਹ ਵੇਸਟੇਜ ਮਟੀਰੀਅਲ ਕੀ ਹੈ ਕਿ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਜਿਹੜੀ ਉਹਦੇ ਵਿੱਚੋਂ ਪੀਸ ਕੁੱਟੇ ਆ ਉਹ ਵੇਸਟੇਜ ਅਸੀਂ ਇੱਕ ਭਾਂਡੇ 'ਚ ਕੱਢੇ ਹੋਏ ਆ। ਉਹ ਸ਼ਾਮ ਨੂੰ ਨਗਰ ਕੌਂਸਲ ਦਾ ਹੀ ਲੱਗਦਾ। ਠੀਕ ਹੈ ਸਫਾਈ ਵਾਲਾ ਜਿਹੜਾ ਉਹ ਵੇਸਟੇਜ ਲੈ ਜਾਂਦਾ ਖੜੀ ਇਕੱਠੀ ਕਰਕੇ ਉਹ ਅਸੀਂ ਉਹ ਸ਼ਾਮ ਨੂੰ ਆਉਂਦਾ ਆਪਣੀ ਗੱਡੀ ਲੈ ਕੇ ਸਾਰਾ ਇਕੱਠਾ ਕਰਕੇ ਲੈ ਜਾਂਦਾ ਉਹ ਕਹਿੰਦੇ ਕਿ ਅਸੀਂ ਬਾਕੀ ਚੀਜ਼ਾਂ ਦੇ ਵੀ ਸੈਂਪਲ ਲੈਣੇ ਆ ਉਹ ਉਹਨਾਂ ਨੇ ਇੱਕ ਜਿਹੜੀ ਚੀਜ਼ਾਂ ਦੇ ਵੀ ਸੈਂਪਲ ਲਏ ਆ ਉਹ ਅਸੀਂ ਉਹਨਾਂ ਨੂੰ ਕੋਈ ਵੀ ਮੜਾ ਨਹੀਂ ਕੀਤਾ ਉਹਨਾਂ ਨੇ ਸੈਂਪਲ ਲਈ ਹੈ ਇਹ ਉਹਨ ਸੈਂਪਲ ਅੱਗੇ ਲੈਬੋਰਾਟਰੀ ਤੇ ਜਾਣਗੇ ਠੀਕ ਹੈ ਜੀ ਜੋ ਵੀ ਰਿਪੋਰਟ ਆਏਗੀ ਉਹ ਅਸੀਂ ਦੇਖਵਾਂਗੇ ਬਾਕੀ ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਲੀ ਜੀਰੇ ਦੇ ਵਿੱਚ ਕੀਤੀ ਸੀ ਨਾ ਜਿਹਦੇ ਵਿੱਚ ਲੋਕਾਂ ਨੇ ਆਪਣੀ ਸੰਤਨਾ ਵੈਧਾ ਕੀਤਾ ਸੀ ਵੀ ਆਪਣੇ ਜੀਰੇ ਦੇ ਵਿੱਚ ਮਠਿਆਈਆਂ ਘਿਓ ਪਨੀਰ ਨਕਲੀ ਜਿਹੜਾ ਦੁੱਧ ਬਹੁਤ ਕੁਝ ਬਣਦਾ ਅੱਜ ਸਲੇਧਾ ਸਾਡੇ ਨਾਲ ਟੀਮ ਆ ਸਾਰੀ ਕੋਈਪੁਰ ਤੋਂ ਆਏ ਆ ਤੇ ਉਹ ਜਿਹੜੀ ਸੈਂਪਲ ਜਿਹੜੇ ਭਰੀ ਜਾਂਦੇ ਆ ਜਿਹੜਾ ਸਾਨੂੰ ਸ਼ੱਕ ਪੈਂਦਾ ਤੇ ਅਸੀਂ ਅੱਜ ਜਿਹੜਾ ਕਰਮਚੰਦ ਕੇ ਜਿਹੜੀ ਅੰਦਮਨੀ ਦੁਕਾਨ ਆ ਉਹਦੀ ਜਿਹੜੀ ਮਤਲਬ ਹਲਪਾਈ ਜਿੱਥੇ ਬਹਿੰਦੇ ਆ ਕੌਸ਼ਲ ਵਾਲੇ ਰੋਡ ਤੇ ਅਸੀਂ ਉੱਥੇ ਗੱਲ ਇਸ ਟਾਈਮ ਤੇ ਕਰ ਰਹੇ ਆ ਤੇ ਜਿਹੜੀ ਜਿਹੜੀ ਇਹਨਾਂ ਦੀ ਇੱਥੇ ਚੀਜ਼ਾਂ ਦੇ ਸੈਂਪਲ ਭਰਾਏ ਆ ਤੇ ਛੱਕੀ ਸੀ ਜਿਹੜੀਆਂ ਸਾਨੂੰ ਛੱਕੀ ਦਿੱਂਦੀਆਂ ਸੀ ਅਸੀਂ ਉਹ ਸੈਂਪਲ ਭਰਵਾਏ ਆ ਉਹਦੇ ਵਿੱਚ ਤੁਹਾਨੂੰ ਜਦੋਂ ਸੈਂਪਲ ਜਿਹੜਾ ਜਿਉਂਦੇ ਚ ਕੁਟਿਆ ਨਾ ਸੜਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਪ੍ਰਮਾਣਿਤ ਮਾਣ ਨੂੰ ਬੇਨਤੀ ਕਰਦੇ ਆ ਅਸੀਂ ਇੱਥੋਂ ਕੁਝ ਲੈਣਾ ਦੇਣਾ ਨਹੀਂ ਗਾ ਅਸੀਂ ਤਾਂ ਸਰਪ ਜਿਹੜਾ ਫਰਵਾੜ ਹੋਈ ਜਾਂਦਾ ਵਿਹਵਾ ਦੇ ਵਿੱਚ ਜਿਹੜਾ ਨਕਲੀ ਐਨਾ ਸਮਾਨ ਬਣੀ ਜਾਂਦਾ ਕਿ ਸਾਡੇ ਕੋਲੇ ਘਰ ਤੋਂ ਘਰ ਜਿਹੜਾ ਇੱਕ ਮਣ ਘੋ ਦੇਸੀ ਪਿਆ ਜਿਹਦੇ ਵਿੱਚ ਅਸੀਂ 4-4 ਕਿਲੋ ਦੁਕਾਨਾਂ ਤੋਂ ਲਿਆ ਹੁਣ ਉਹਨਾਂ ਦੀ ਹੋਣ ਲੱਗੇ ਆ ਸਾਨੂੰ ਇਹ ਵੀ ਪਤਾ ਸੀ ਵੀ ਜਦੋਂ ਇਹ ਆਉਂਦੇ ਆ ਮਤਲਬ ਫੂਡ ਇਨਸਪੈਕਟਰ ਆਉਂਦੇ ਆ ਕਦੋਂ ਤੇ ਇੱਕ ਦੁਕਾਨ ਤੇ ਆਉਂਦੇ ਆ ਤੇ ਦੂਜੇ ਸਾਰਿਆਂ ਨੂੰ ਟੈਲੀਫੋਨ ਚਲੇ ਜਾਂਦਾ ਅਸੀਂ ਉਹਨਾਂ ਦਾ ਇਲਾਜ ਕੀਤਾ ਉਹ ਸਾਡੀ ਗੱਡੀ ਦੇ ਵਿੱਚ ਆ 5-5 74 ਲੀਟਰ ਅਸੀਂ ਘੋ ਦੇ ਲਿਆ ਜਿੱਦੀ ਘੋ ਦੀ ਕੀਮਤ 400 250 300 ਦੇਸੀ ਘੋ ਤੇ ਮਾਰਕਾ ਉਹਨਾਂ ਦੀ ਦੁਕਾਨ ਤੇ ਜਾਵਾਂਗੇ ਉਹਨਾਂ ਨੂੰ ਪੈਸੇ ਜਿਹੜੇ ਪਾਏ ਆ ਸਕੈਂਦਰ ਨਾਲ ਉਹਨਾਂ ਦੁਕਾਨਦਾਰ ਵੀਰਾਂ ਦੀ ਫੋਟੋ ਵੀ ਅਸੀਂ ਵਿੱਚ ਲਈ ਆ ਦੁਕਾਨ ਦੀ ਫੋਟੋ ਵੀ ਲਈ ਅਸੀਂ 8 ਦਿਨ ਕੋਈ ਕੰਮ ਕਰ ਰਹੇ ਆ ਤੇ ਜਿਹੜਾ ਹੁਣ ਇੱਥੇ ਜਿੰਨਾਂ ਦੇ ਨਾਲ ਸਾਨੂੰ ਛੱਕੀ ਸਮਾਨ ਦੱਸਿਆ ਬਹੁਤ ਬਰਾਦ ਮਾੜੇ ਦੱਸਿਆ ਆ ਤੁਹਾਨੂੰ ਵਿੱਚ ਵਿਖਾਤਾ ਮੁੰਡਿਆਂ ਨੇ ਐਂਦੀ ਐਂਦੀ ਬੈਲ ਕੋ ਸਮੈਲ ਇੱਥੇ ਆ ਰਹੀ ਹੈ ਬੰਦਾ ਖੜ ਨਹੀਂ ਸਕਦਾ ਤੇ ਕਿੱਥੇ ਅਸੀਂ ਕੋਈ ਨਹੀਂ ਵੀ ਨਾ ਵੀ ਦੁਕਾਨ ਆ ਜਿਹੜੀ ਅਸੀਂ ਬਹੁਤ ਅਗਰਖ ਮੋਗੇ ਤੱਕਰ ਵੀ ਸਮਾਨ ਜਾਂਦਾ ਅਸੀਂ ਲੱਗੇ ਆ ਜੀ ਆ ਤਾਂ ਜਿਹੜਾ ਜੋ ਵੀ ਲੋਕਾਂ ਨੇ ਵੈਦਾ ਕੀਤਾ ਸੀ ਲੋਕਾਂ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਸਾਫ ਦਿਓ ਤੇ ਜਿਹੜਾ ਇਹ ਟੀਮ ਆਈ ਆ ਕੋਈ ਪੁੱਤੋਂ ਅਸੀਂ ਇਹਨਾਂ ਨੂੰ ਵੀ ਇੱਕ ਦਸਰਾ ਚੋਣੇ ਆ ਕਿ ਵੇਖਾ ਜੇ ਕਿਤੇ ਇਹ ਬੰਦੇ ਜਿਹੜੇ ਫੜਾਉਣ ਵਾਲੇ ਆ ਇਹ ਖੜਨ ਵਾਲੇ ਜੀਗੇ ਅਸੀਂ ਬੜੀ ਤੈਤ ਕਰ ਜਾਵਾਂਗੇ ਸਾਨੂੰ ਕੁਸਵਾਗਤ ਤਾਂ ਦੁਆਰਾ ਹੈ ਪਰ ਇੱਕ ਜਿਹੜੀ ਸਾਨੂੰ ਹੈਰਾਨਗੀ ਵਾਲੀ ਗੱਲ ਆ ਵੀ ਬੜੀ ਗੱਲ ਗੁਪਤ ਰੱਖੀ ਸੀ ਅਸੀਂ 5 ਦਿਨ ਦੀ ਸਾਡੀ ਪੰਜਾਂ ਬੰਦਿਆਂ ਕੋਲੇ ਗੱਲ ਸੀਗੀ ਅਸੀਂ ਘਾਉ ਲਈ ਜਾਂਦੇ ਸੀ ਗੁੰਡਿਆਂ ਨੂੰ ਘੱਲ-ਘੱਲ ਕੇ ਸਾਰਾ ਕੁਝ ਕੂਪ ਲਈ ਜਾਂਦੇ ਸੀ ਅੱਜ ਜਦੋਂ ਉੱਥੇ ਗੰਨ ਕੀਤੀ ਆ ਪ੍ਰੋਪਰ ਜਦੋਂ ਟੀਮ ਪੂਰੀ ਆ ਉਦੋਂ ਐ ਨਵਾਂ ਮਿੰਟਾਂ ਬਾਅਦ ਮੈਨੂੰ ਪਰੋਸੇ ਜਗ ਸੁਤਰ ਜੀਰੂ ਪਤਾ ਲੱਗਿਆ ਜੀਰੇ ਦੇ ਵਿੱਚ ਚੰਗੀਆਂ ਦੁਕਾਨਾਂ ਵੀ ਹੈਗੀਆਂ ਅਸੀਂ ਇਹ ਨਹੀਂ ਕਹਿੰਦੇ ਚੰਗੇ ਲੋਕ ਵੀ ਵਿੱਚ ਬਹੁਤ ਹੈਗੇ ਜਿਹੜੇ ਸੌਦੇ ਵਾਲੀਆਂ ਦੁਕਾਨਾਂ ਕਰਿਆਨੇ ਵਾਲੀਆਂ ਚੰਗੀਆਂ ਵੀ ਆ ਉਹ ਵੀ ਬੰਦੇ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਵੀ ਯਾਰ ਜਿਹੜੇ 130 ਦੁਕਾਨਾਂ ਦੇ ਵਿੱਚੋਂ 15 ਕ ਦੁਕਾਨਦਾਰ ਜਿਹੜਾ ਬਾਲਾ ਵੇਚ ਰਹੇ ਤਾਂ ਸਾਡੇ ਸਾਰੇ ਸ਼ਹਿਰ ਨੂੰ ਬੁਗਨਾਮ ਕਰ ਰਹੇ ਆ ਮੈਂ ਸਾਰੀ ਪ੍ਰੈਸ ਨੂੰ ਜੀਰੇ ਦੀ ਨੂੰ ਕੋਇਪੁਰ ਦੀ ਨੂੰ ਇਹ ਗੱਲ ਕੋਈ ਨਾ ਵੀ ਸਾਡੀ ਗੱਲ ਜਿਹੜੀ ਤੁਹਾਨੂੰ ਮਾਨਤਾ ਦੇ ਕੇ ਪਹਚਾਓ ਤੁਸੀਂ ਸਾਡੇ ਨਾਲ ਖੜੋ ਤੁਸੀਂ ਚੌਥਾ ਪਾਵਾਂ ਤੁਸੀਂ ਸਾਡੀ ਅੱਗੇ ਵੀ ਮਦਦ ਕਰਦੇ ਆ ਤੇ ਅਸੀਂ ਇਨਸਾਫ ਤੇ ਚੱਲਣ ਵਾਲੇ ਬੰਦੇ ਆ ਤੁਹਾਨੂੰ ਵੀ ਪਤਾ ਇਸ ਜਥੇਬੰਦੀ ਨੇ ਜਦੋਂ ਵੀ ਕਿਤੇ ਕੋਈ ਵਿਫਤਾ ਪਈ ਹੈ ਜੇ ਕਿਸਾਨਾਂ ਦੇ ਵਿਫਤਾ ਪਈ ਕੰਕ ਸਾਡੀ 125 ਕਿੱਲੇ ਸਤਿ ਸ਼੍ਰੀ ਅਕਾਲ ਮੈਂ ਜੀ ਡਾਕਟਰ ਬਲਵੀ ਸਿੰਘ ਹਾਂ ਮੇਰਾ ਨਾਮ ਹੈ ਮਕੀਲਾ ਸੇਡ ਆਫਸਰ ਤੇ ਹੁਣ ਅੱਜ ਸਾਨੂੰ ਇੱਕ ਸਾਨੇ ਕਿਸਾਨ ਜਿਹੇ ਬੰਦੇ ਕਾਬਿਲ ਸਾਨ ਦੇ ਤੋਂ ਜਿੰਦੀ ਕਾਰਗੀਆਂ ਬਹੁਤ ਇਨਫਰਮੇਸ਼ਨ ਮਿਲੀ ਜੀ ਕਿ ਉਹਨਾਂ ਦੇ ਤਜਰਬੇ ਨਾਲ ਹੀ ਅੱਜ ਅਸੀਂ ਸਾਡੀ ਸਾਰੀ ਟੀਮ ਇੱਥੇ ਜੀਰੇ ਆਏ ਆ ਤੇ ਦੋ ਤਿੰਨ ਦਿਨਾਂ ਤੋਂ ਅਸੀਂ ਸਰਕਲਿੰਗ ਕੀਤੀ ਹੈ ਤੇ ਹੁਣ ਇਸ ਵੇਲੇ ਸਾਡੀ ਜਿਹੜੀ ਜੋ ਸੰਤੰਗੀ ਸੀ ਸ੍ਰੀ ਕਰਮਚੰਦ ਬੇਕਰ ਜਿਹੜੀ ਪ੍ਰਾਣੀ ਲੋਕਾਂ ਅਸੀਂ ਉਹ ਕੋਲ ਕੁਝ ਸੈਂਪਲ ਕਲੈਕਟ ਕੀਤੇ ਜੋ ਜੋ ਸਾਨੂੰ ਡਾਊਟਫੁਲ ਲੱਗੇ ਇਹਨਾਂ ਸੈਂਪਲਾਂ ਨੂੰ ਅਸੀਂ ਸਾਰਿਆਂ ਦੀ ਗੈਰਹਾਜ਼ਰ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸੀਲ ਬੰਦ ਕਰਕੇ ਅਸੀਂ ਇਹ ਸਟੇਟ ਲੈਬ ਤੇ ਭੇਜਾਂਗੇ ਤੇ ਨਤੀਜਾ ਆਉਣ ਤੇ ਜੋ ਬੰਦਗੀ ਕਰਨੀ ਚਾਹਵਦੀ ਹੋਵੇਗੀ